ਚਕੋਕੀ ਮੰਡ ਖੇਤਰ 'ਚ ਗੜੇਮਾਰੀ ਤੇ ਬਰਸਾਤ ਨੇ ਮਚਾਈ ਤਬਾਹੀ, ਕਣਕ, ਸਬਜ਼ੀਆਂ ਅਤੇ ਹੋਰ ਫਸਲਾਂ ਦਾ ਹੋਇਆ ਨੁਕਸਾਨ। ਸੋਮਵਾਰ ਦੀ ਸ਼ਾਮ ਵੇਲੇ ਤੇਜ਼ ਹਨੇਰੀ, ਬਾਰਿਸ਼ ਤੇ ਗੜੇਮਾਰੀ ਨੇ ਖੇਤਾਂ ਵਿੱਚ ਖੜੀ ਜਿੱਥੇ ਕਣਕ ਦੀ ਫਸਲ ਦਾ ਵੱਡਾ ਨੁਕਸਾਨ ਕੀਤਾ, ਉੱਥੇ ਚੱਕੋਕੀ ਮਿਰਜ਼ਾਪੁਰ ਮੰਡ ਖੇਤਰ 'ਚ ਫਲਾਂ ਤੇ ਸਬਜ਼ੀਆਂ ਦੀ ਫਸਲਾਂ ਵੀ ਜਿਹੜੀਆਂ ਉਹ ਬਰਬਾਦ ਹੋਈਆਂ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਕਿਸਾਨ ਆਸਫ ਅਲੀ, ਜਲਾਉਦੀਨ ਤੇ ਹੋਰਾਂ ਨੇ ਆਖਿਆ ਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਠੇਕੇ ਤੇ ਜ਼ਮੀਨ ਲੈ ਕੇ ਇੱਥੇ ਮਹਿੰਗੇ ਹਾਈਬ੍ਰਿਡ ਬੀਜਾਂ ਨਾਲ ਫਸਲਾਂ ਦੀ ਕਾਸ਼ਤ ਕਰਦੇ ਹਾਂ ਤੇ ਬੀਤੇ ਕੱਲ ਹੋਈ ਬਰਸਾਤ ਤੇ ਗੜੇਮਾਰੀ ਕਾਰਨ ਸਾਡੀ ਤੇਈ ਏਕੜ ਕਣਕ ਤੇ ਤੀਹ ਏਕੜ ਹਦਵਾਣਾ, ਖੀਰਾ, ਕੱਦੂ ਤੇ ਕਰੇਲੇ ਦੀ ਜਿਹੜੀ ਫਸਲ ਹੈ ਉਹ ਬਰਬਾਦ ਹੋ ਗਈ ਹੈ, ਜਿਸ ਨੂੰ ਹੁਣ ਟਰੈਕਟਰ ਨਾਲ ਵਾਹ ਕੇ ਨਵੀਂ ਫਸਲ ਬੀਜਣੀ ਪਵੇਗੀ। ਉਹਨਾਂ ਦੱਸਿਆ ਕਿ ਬੀਤੀ ਅਗਸਤ ਵਿੱਚ ਮੰਡ ਖੇਤਰ ਵਿੱਚ ਆਏ ਹੜ੍ਹ ਕਾਰਨ ਸਾਡੀ ਸੈਂਕੜੇ ਏਕੜ ਝੋਨੇ ਤੇ ਸਬਜ਼ੀਆਂ ਦੀ ਫਸਲ ਜਿਹੜੀ ਬਰਬਾਦ ਹੋਈ ਸੀ, ਜਿਸ ਦਾ ਕਿ ਅਜੇ ਤੱਕ ਕੋਈ ਮੁਆਵਜ਼ਾ ਨਹੀਂ ਮਿਲਿਆ। ਉਹਨਾਂ ਦੱਸਿਆ ਕਿ ਇਸ ਫਸਲ ਤੋਂ ਸਾਨੂੰ ਉਮੀਦ ਸੀ, ਪਰ ਗੜੇਮਾਰੀ ਨੇ ਸਾਡਾ ਲੱਕ ਹੀ ਤੋੜ ਕੇ ਰੱਖ ਦਿੱਤਾ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਬਰਸਾਤ ਤੇ ਗੜੇਮਾਰੀ ਕਾਰਨ ਨੁਕਸਾਨੀ ਫਸਲ ਨੂੰ ਜਿਹੜਾ ਸਾਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ। ਇਸ ਮੌਕੇ ਬਾਬੂਦੀਨ, ਫਖਰੂਦੀਨ, ਮੁਹੰਮਦ ਆਰਫ ਤੇ ਹੋਰ ਕਿਸਾਨ ਜਿਹੜੇ ਹਾਜ਼ਰ ਸਨ। ਇਸ ਦੌਰਾਨ ਉਹਨਾਂ ਇਸ ਨੁਕਸਾਨ ਦੀ ਭਰਪਾਈ ਲਈ ਪ੍ਰਵਾਸੀ ਭਾਰਤੀਆਂ ਤੋਂ ਵੀ ਮਦਦ ਦੀ ਜਿਹੜੀ ਆ ਉਹ ਅਪੀਲ ਕੀਤੀ ਆ। ਇਸ ਮੌਕੇ ਗੱਲਬਾਤ ਕਰਦਿਆਂ ਕਿਸਾਨ ਆਗੂਆਂ ਨੇ ਕੀ ਆਖਿਆ?
ये जो बारिश हुई रात को, आप क्या नुकसान हुआ आपको, कौन सी फसल थी?
ਇਹ ਹਦਵਾਣਾ ਸੀ ਜੀ, ਕੱਦੂ ਵੀ ਸੀ ਤੇ ਆਹ ਖੀਰਾ ਵੀ ਕਾਫੀ ਪੱਚੀ ਪੱਚੀ ਕਿੱਲਿਆਂ ਦਾ ਲਗਭਗ ਇੱਧਰ ਨੁਕਸਾਨ ਹੋਇਆ ਸਾਡਾ।
ਠੀਕ ਆ, ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਸਬਜ਼ੀ ਖੇਤੀ ਕਰਦੇ?
ਇੱਥੇ ਖੇਤੀ ਕਰਦੇ ਕਰਦੇ ਦਸ ਕੁ ਸਾਲ ਤਾਂ ਇੱਧਰ ਹੋ ਗਏ, ਬਾਕੀ ਉੱਧਰ ਬਟਾਲੇ ਦੇ ਏਰੀਏ 'ਚ ਸੀ। ਹਾਂਜੀ, ਤਕਰੀਬਨ ਜਨਮ ਹੀ ਸਾਡਾ ਇੱਥੇ ਦਾ ਜੀ।
ਮਤਲਬ ਕਿ ਰਹਿੰਦੇ ਮੰਡ 'ਚ ਹੀ ਜੇ।
ਅੱਛਾ ਅੱਛਾ।
ਹਾਂਜੀ, ਵੋਟਾਂ ਵਾਟਾਂ ਸਾਰੀਆਂ ਸਾਡੀਆਂ ਬਣੀਆਂ ਹੋਈਆਂ ਨੇ।
ਅੱਸੀ ਸਾਲ ਤੋਂ। ਸਾਰਾ ਸਾਨੂੰ ਪਾਣੀ ਨੇ ਝੋਨੇ 'ਚ ਮਾਰ ਲਿਆ।
ਹਾਂਜੀ,
ਤੇ ਕਿੰਨਾ ਕੁ ਨੁਕਸਾਨ ਹੋਇਆ ਆਪਾਂ ਗੱਲ ਕਰੀਏ?
ਘੱਟ ਤੋਂ ਘੱਟ ਵੀ ਵੀਹ ਤੀਹ ਲੱਖ।
ਨੁਕਸਾਨ ਲਗਭਗ ਲਾ ਲਾ ਹਿਸਾਬ ਪੱਚੀ ਤੋਂ ਚਾਲੀ ਹਜ਼ਾਰ ਰੁਪਏ ਕਿੱਲੋ ਦਾ ਤੇ ਬੀਜ ਵੀ ਆ ਨੋਰਮਲ ਦਾ ਖਰਚਾ। ਬਾਕੀ ਚਾਰ ਕੁ ਬੋਰੇ, ਪੰਜ ਬੋਰੇ ਡਾਇਆ ਤੇ ਪਹਿਲੀ ਤੇ ਪਹਿਲੇ ਕਿੱਲੇ 'ਚ ਪੈ ਜਾਂਦੇ ਆ। ਤੇ ਖਰਚਾ ਲਗਭਗ ਪੱਚੀ ਤੀਹ ਹਜ਼ਾਰ ਰੁਪਏ ਕਿੱਲੇ ਦਾ ਬਣ ਹੀ ਜਾਂਦਾ ਖਰਚਾ ਖਰਚਾ ਬਾਕੀ ਲੇਬਰ ਖਰਚਾ ਵੱਖਰਾ।
ਕੀ ਮੰਗ ਕਰਦੇ ਹੋ ਤੁਸੀਂ? ਮੰਗ ਕੀ ਕਰਦੇ ਸਰਕਾਰ ਤੋਂ ਤੁਸੀਂ?
ਮੰਗ ਇਹ ਕੀ ਕਰ ਸਕਦੇ ਜੀ, ਸਰਕਾਰ ਨੇ ਸਾਨੂੰ ਕੀ ਦੇਣਾ ਨੇ, ਵੱਧ ਤੋਂ ਵੱਧ ਵੀਹ ਦਾ ਖਰਚਾ ਦੇ ਦੇਗੀ, ਹੋਰ ਅਸੀਂ ਕੀ ਆਸ ਕਰ ਸਕਦੇ ਹਾਂ। ਇਹ ਤੋਂ ਪਹਿਲਾਂ ਸਾਨੂੰ ਕੀ ਦਿੱਤਾ, ਝੋਨਾ ਸਾਡਾ ਰੁੜ ਗਿਆ, ਅਠਾਹਠ ਸੌ ਰੁਪਈਆ ਕਿੱਲੇ ਦਾ ਆਇਆ, ਉਹ ਵੀ ਅੱਧਿਆਂ ਨੂੰ ਆਇਆ, ਅੱਧਿਆਂ ਨੂੰ ਨਹੀਂ ਆਇਆ ਜੀ।
ਜੇਕਰ ਗੱਲ
ਬਾਕੀ ਤਾਂ ਦੇਖੋ ਵੀ ਜੋ ਕਰਮਾਂ ਦੇ ਵਿੱਚ ਆ।
ਠੀਕ ਹੈ। ਹਾਂਜੀ ਭਾਜੀ, ਜਿਹੜਾ ਕੀ ਕਿੰਨੀ ਕਿਹੜੀ ਕਿਹੜੀ ਫਸਲ ਦਾ ਨੁਕਸਾਨ ਹੋਇਆ?
ਭਾਜੀ ਇਹ ਹਦਵਾਣਾ, ਕੱਦੂ, ਕਰੇਲਾ, ਖੀਰਾ, ਕਣਕ, ਕੁਛ ਵੀ ਛੱਡਿਆ ਨਹੀਂ ਇੱਥੇ, ਕੁਛ ਵੀ। ਮਤਲਬ ਤੁਸੀਂ ਚਾਰ ਚੁਫੇਰੇ ਨਿਗਾਹ ਮਾਰ ਕੇ ਦੇਖ ਲਓ ਜੇ ਕੁਛ ਵੀ ਬਚਿਆ ਹੈ ਇੱਥੇ, ਕੁਛ ਵੀ ਨਹੀਂ ਛੱਡਿਆ।
ਤੇ ਫਸਲ ਕਿੱਥੇ ਕਿਸ ਹੱਦ ਤੱਕ ਜਿਹੜੀ ਪੱਕ ਪੱਕ ਗਈ ਸੀ ਜਿਹੜੀ?
ਭਾਜੀ ਫਸਲ ਸਿਰਫ ਦਸ ਦਿਨ ਦੀ ਫਸਲ ਹੀ ਰਹਿ ਗਈ। ਦਸ ਦਿਨ ਤੱਕ ਸਭ ਕੁਛ ਮਤਲਬ ਕਲੀਅਰ ਹੋ ਜਾਣਾ ਸੀ, ਇਹ ਤਾਂ ਸਭ ਕੁਛ ਉੱਜੜ ਗਿਆ, ਕੁਛ ਵੀ ਨਹੀਂ ਛੱਡਿਆ ਪਰਮਾਤਮਾ ਨੇ। ਐਡੀ ਕਰੋਪੀ ਆਈ ਆ ਵੀ ਪੱਚੀ ਅਪ੍ਰੈਲ ਨੂੰ ਤੜਾਈ ਹੋ ਜਾਣੀ ਸੀ ਤੇ ਪਹਿ।
ਪਹਿਲੋਂ ਦੇਖੋ, ਪਹਿਲਾਂ ਝੋਨੇ ਨੇ ਮਾਰਤਾ, ਉਹਦਾ ਮੁਆਵਜ਼ਾ ਅੱਧਿਆਂ ਨੂੰ ਮਿਲਿਆ, ਅੱਧਿਆਂ ਨੂੰ ਨਹੀਂ ਮਿਲਿਆ। ਤੇ ਹੁਣ ਜੇ ਸਾਨੂੰ ਥੋੜ੍ਹੀ ਬਹੁਤੀ ਆਸ ਆ ਸਬਜ਼ੀ ਤੇ ਹੀ, ਤੇ ਇਹ ਵੀ ਪ੍ਰਮਾਤਮਾ ਨੇ ਸਾਡੇ ਨਾਲ ਬਹੁਤ ਮਾੜਾ ਕੀਤਾ। ਅਸੀਂ ਕੀ ਕਰ ਸਕਦੇ ਹਾਂ? ਅਸੀਂ ਤੇ ਬਸ ਸਿਰਫ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਕੁਛ ਮਦਦ ਕੀਤੀ ਜਾਏ। ਕੁਛ ਐਨ ਆਰ I ਵੀਰ, ਉਹਨਾਂ ਨੂੰ ਕਹਿੰਦੇ ਕਿ ਇਹਨਾਂ ਦੀ ਮਦਦ ਕਰੋ। ਕੋਈ ਗੂਗਲ ਪੇ ਨਾਲ ਨੰਬਰ ਦੇਵਾਂਗੇ ਤੇ ਉੱਤੇ ਕੁਛ ਵੀਰ ਮੰਨ ਲਓ ਇਹਨਾਂ ਦੀ ਮਦਦ ਕਰਨ। ਆਪਾਂ ਚਾਹੁੰਦੇ ਹਾਂ ਕਿ ਜਦੋਂ ਬੰਦਾ ਦੇਖੋ ਫਾਹ ਲੈ ਕੇ ਮਰ ਜਾਂਦਾ, ਆਪਾਂ ਫਿਰ ਉਹਦੀ ਮਦਦ ਕਰਦੇ ਹਾਂ, ਹਨਾ? ਤੇ ਇਹ ਤੋਂ ਚੰਗਾ ਨਹੀਂ ਕਿ ਜੇ ਬੰਦਾ ਮਰੇ ਨਾ, ਆਪਾਂ ਉਹਦੀ ਪਹਿਲੋਂ ਮਦਦ ਕਰੀਏ ਤੇ ਬਹੁਤ ਵਧੀਆ ਵਾ, ਠੀਕ ਨਹੀਂ?